ਦੇਖੋ, ਵਚਨ ਦੇ ਵਿੱਚ ਲਿਖਿਆ ਕਿ ਪ੍ਰਭੂ ਯਿਸੂ ਮਸੀਹ ਜਦੋਂ ਜੀ ਉੱਠ ਗਏ ਤੇ ਪ੍ਰਭੂ ਉਹਨਾਂ ਆਤਮਿਆਂ ਦੇ ਕੈਦ ਵਿੱਚ ਉਹਨਾਂ ਆਤਮਿਆਂ ਦੇ ਕੋਲੋਂ ਗਏ। ਕਿੱਥੇ? ਪਤਾਲ ਦੇ ਵਿੱਚ ਪ੍ਰਭੂ ਗਏ। ਹਾਲੇਲੂਇਆ। ਕਿਉਂਕਿ ਵੇਖੋ ਭੈਣ ਭਰਾਓ, ਜਿੰਨੇ ਵੀ ਲੋਕ ਸਰੀਰ ਦੇ ਵਿੱਚ ਆਪਣੇ ਸਰੀਰ ਨੂੰ ਛੱਡ ਕੇ ਜਾਂਦੇ ਆ, ਉਸ ਤੋਂ ਬਾਅਦ ਉਹ ਪਤਾਲ ਦੇ ਵਿੱਚ ਚਲ ਜਾਂਦੇ ਆ। ਤੇ ਵਚਨ ਦੇ ਵਿੱਚ ਲਿਖਿਆ ਪ੍ਰਭੂ ਯਿਸੂ ਮਸੀਹ ਨੇ ਜੀ ਉੱਠ ਕੇ ਉਹਨਾਂ ਆਤਮਿਆਂ ਦੇ ਕੋਲੋਂ ਗਏ ਜਿਹੜੇ ਪਤਾਲ ਦੇ ਵਿੱਚ ਹੀ। ਕਿਹੜੇ ਪਤਾਲ ਦੇ ਵਿੱਚ ਹੀ ਆਪਾਂ ਵੇਖਾਂਗੇ ਕਿਹੜੇ ਲੋਕ ਹੀ ਉਹ। ਵੀਹ ਵਚਨ ਦੇ ਵਿੱਚ ਲਿਖਿਆ, ਜਿਹੜੇ ਪਿਛਲੇ ਸਮੇਂ ਅਣ ਆਗਿਆਕਾਰੀ ਸਨ, ਜਿਸ ਵੇਲੇ ਪਰਮੇਸ਼ਰ ਨੂਹ ਦੇ ਦਿਨੀਂ ਧੀਰਜ ਨਾਲ ਉਡੀਕ ਕਰਦਾ ਸੀ, ਜਦ ਕਿਸ਼ਤੀ ਤਿਆਰ ਹੁੰਦੀ ਸੀ, ਜਿਹਦੇ ਵਿੱਚ ਅੱਠ ਜਣੇ ਪਾਣੀ ਤੋਂ ਬਚ ਗਏ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਪ੍ਰਭੂ ਯਿਸੂ ਮਸੀਹ ਉਹਨਾਂ ਆਤਮਾ ਦੇ ਕੋਲੋਂ ਗਏ ਜਿਹੜੇ ਪਤਾਲ ਦੇ ਵਿੱਚ ਹੀ, ਜਿਹੜੇ ਪੁਰਾਣੇ ਸਮੇਂ ਦੀ ਦੁਨੀਆ ਨੂੰ ਖੁਦਾ ਨੇ ਪਾਣੀ ਦੇ ਨਾਲ ਮਾਰਿਆ ਸੀ। ਜਦੋਂ ਉਹ ਲੋਕਾਂ ਦੇ ਜਿਹੜੇ ਆਤਮੇ ਹੀ ਉਹ ਪਤਾਲ ਦੇ ਵਿੱਚ ਹੀ, ਉਹਨਾਂ ਨੂੰ ਪ੍ਰਭੂ ਯਿਸੂ ਮਸੀਹ ਆਪਣੇ ਧਰਤੀ ਦੇ ਉੱਤੇ ਆਉਣ ਦੀ ਤੇ ਜੀ ਉੱਠਣ ਦੀ ਖੁਸ਼ਖਬਰੀ ਸੁਣਾਉਣ ਦੇ ਲਈ ਪਤਾਲ ਦੇ ਵਿੱਚ ਗਏ।